ਦੇਖਣ ਨੂੰ ਤਾਂ ਐ ਲੱਗਦਾ ਸੀ ਵੀ ਜਿਵੇਂ ਬਸ ਇਹਦੇ ਸਵਾਸ ਹੈ ਨਹੀਂ ਗੇ ਹੁਣ ਹਨਾ ਲੱਤਾਂ ਤੇ ਜ਼ਖਮ ਕੀੜੇ ਪਏ ਹੋਇਆ ਵਿੱਚ ਖਰਨਾਮੈਂ ਜੇ ਚੋਟ ਕਿੱਸੇ ਲੱਗੀ ਹੈ ਹੈ ਕਦੋਂ ਸੇ ਲੱਗੀ ਹੈ ਚੋਟ ਕੀ ਕੰਮ ਕਰਤੇ ਹੋ ਆਪ ਪੱਥਰ ਦਾ ਪੱਥਰ ਦਾ ਕੰਮ ਕਰਦਾ ਹੈ ਰਹਿਣਾ ਕਿੱਥੇ ਆ ਸਾਜੀਤ ਵਾਲੇ ਨਾਲ ਦੇ ਕਿ ਪਾਸ ਪਹਿਲਾਂ ਜੇ ਦੇਖੋ ਤੁਸੀਂ ਆਪਣੇ ਲੱਗ ਕੇ ਇੱਧਰ ਫਿਰਦਾ ਫੁਰਦਾ ਜਾਂਦਾ ਸੀ ਦੇਖਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਗਰਾਵੋਂ ਤੋਂ ਲੈ ਕੇ ਆਏ ਨੇ ਵੀਰ ਨੂੰ ਜਗਰਾਵੋਂ ਤੋਂ ਅੱਗੇ ਜੱਤਵਾਲ ਦੇ ਕੋਲੇ ਗੁਰੂਕਲ ਕਾਲਜ ਆ ਗੁਰੂਕਲ ਸਕੂਲ ਆ ਹਨਾ ਉੱਥੇ ਕਿੱਥੇ ਪਿਆ ਸੀ ਪਹਿਲੇ ਬਾਹਰ ਹੀ ਪਿਆ ਸੀ ਬਾਹਰ ਕਾਲ ਸਕੂਲ ਦੇ ਉਹਦੇ ਬਾਹਰ ਦੇ ਗ੍ਰੀਟ ਦੇ ਜਿਹੜਾ ਗੁਰੂਕਲ ਸਕੂਲ ਆ ਉਹਦੇ ਗੇਟ ਦੇ ਬਾਹਰ ਪਿਆ ਸੀ ਇਹ ਬੰਦਾ ਪਰਦੇਸੀ ਬੰਦਾ ਦੇਖਣ ਨੂੰ ਤਾਂ ਐ ਲੱਗਦਾ ਸੀ ਵੀ ਜਿਵੇਂ ਬਸ ਇਹਦੇ ਸਵਾਸ ਹੈ ਨਹੀਂਗੇ ਹੁਣ ਹਨਾ ਇੰਨੀ ਮਾੜੀ ਹਾਲ ਸੀ 휠ਚੇਅਰ ਲਿਆਓ ਤੇ लत्तां ते जखम कीड़े पाए हुए है विच की क्या नाम है भाई आपका शेखर शेखर कहां से हो बेटा हां तो गोरखपुर से गोरखपुर से यूपी से तो यहाँ पे कैसे आए पंजाब में पंजाब में आए पत्थर डालवाने पत्थर का, का काम करते तेरे साथी कहाँ गए वो साथी गांव गए हैं ये कैसे हैं घर पे ही ये शराब ज्यादा पीते हो न... कभी कबर जाता नहीं नहीं देखो बेटा सच बोलना है मैंने कभी, हाँ पीते हैं, कभी कभी पीते हैं शराब पीने से ऐसे हालात बन गए ना बेटा देखो यदि तुम शराब मत नहीं पीते अपना इलाज कराते बिल्कुल ठीक रहना था तुम्हें ऐसा तो होना ही नहीं था पत्थर वाले के पास तो पैसा बहुत होता है पत्थर का काम करने वाले तो अच्छी कमाई करते हैं ना कितने बच्चे हैं तुम्हारे दो क्या आकाश क्या लड़का लड़की है लड़का, दोनों लड़का है गोरखपुर में जिला है गांव का नाम क्या है गोरखपुर गांव का नाम बेटा गांव का नाम क्या नाम है तुम्हारे गांव का नाम क्या है गांव का नाम कोटिया मान सिंह ये गोरखपुर के पास ही पड़ता है गोरखपुर के इधर पड़ता है फोन नंबर तो ज़्यादा होगा ना घर ठीक तो दे तो है बेटा कहाँ पे काम चलता था तुम्हारा काम चल रहा था छोटी छोटी कोकरी पंड किन के घर पे का क्या नाम है? ठेकेदार का नाम क्या है संजय ठेकेदार संजय के साथ काम करते हाँ, संजय का जीतवार रहता है कहाँ रहता है उसी के ऊपर रहते हो क्वार्टर लिए हुए तुम्हारे बच्चे भी इधर ही रहते है वो गांव पे हैं कितने बड़े सतवीर हम्म उससे बड़ा है पढ़ते है स्कूल जाते हैं पैर पे क्या हुआ था वही चीज जो बता रहे हैं क्या जल गए थे जो हैं? जो जल गए थे जल गया था कैसे जल गया था वो तो ख्याल में हमको तो लोग कहते हैं कि से जला है ऊपर का जो पाँव शीत नहीं पड़ती है हल्का हल्का नीला नीला जा वो मैं देखा एक दिन दो बंदे को पड़ रहा चार पांच पड़ा जहाँ जहाँ इतने बड़े बड़े अंडे छाले हो गए तो छाले होके तो तुरंत ही फूट गया जख्म मतलब उतना नहीं बना जहाँ जैसे बेड लगाना हो वहाँ अगर जो है खतरा तो चमड़ी जो जो कपड़ा लेके ना फिर चमड़ी दूसरे दिन फिर निकल जा रही है वही चमड़ी और इतना ठीक हो गया फिर वही चमड़ी निकल जा रही है कब से हो रहा है ये हुआ है बस अब दस दिन हो गए तो वहाँ पे क्यों पड़े थे रोड पे अपने क्वार्टर क्यों नहीं गए ਹੂੰ ਜੋ ਇਸ ਨੂੰ ਹੀ ਡਾਗੇ ਆਗਮਨ ਹੋਂਕਾ ਟਕਾਉਟ ਹੋ ਗਿਆ। ਉਹ ਦੂਜਾ ਸਪੈਹਰ ਪੂਰਾ ਜਾਣਦਾ ਪਹਿਲਾਂ ਜਨ ਕਿ ਠੀਕ ਜਾਂ ਜੀ ਬੀ ਲੋਈ ਲੱਗਦਾ ਉਹ ਪੂਰਾ ਬੋਲਣ ਲੱਗ ਗਿਆ। ਉੱਥੇ ਕਹਿੰਦਾ ਜੱਤਵਾਲਾ ਡਰੈੱਵ ਦੱਸਿਆ ਸੀ ਕਿ ਮੈਂ ਜੱਤਵਾਲਾ ਸਟੇਸ਼ਨ ਤੇ ਰਹਿਣਾ। ਕਵਾਰਟਰ-ਵੋਟਰ ਮਿਲਿਆ ਠੇਕੇਦਾਰਾ ਤੇ ਪਰ ਨਾਂ ਉਹ ਜਿਹੜਾ ਦੱਸਦੇ ਨਾਲ ਦਾ। ਨਾਂ ਕਹਿੰਦਾ ਮੇਰਾ ਵਿਆਹ ਹੋ ਗਿਆ। ਹੂੰ ਤੋਂ ਵਿੱਚ ਡੱਕ ਪਿਆ ਸੀ ਜਿਹਦੇ ਕਾਰਨ ਜਾ ਕੇ ਮਾਰ ਪੂਰਾ ਲੱਗ ਪਿਆ। ਕੱਪੜੇ-ਕੁੱਪੜੇ ਬੰਨੇ ਜਿਹਦੇ ਤਰ੍ਹਾਂ ਨਹੀਂ। ਮੈਂ ਦੀ ਥੋੜਾ ਠੀਕ ਨਹੀਂ ਲੱਗਦਾ। ਉਹ ਆਪਸ ਚ ਚੱਕ ਕੇ ਪਠਾਉ ਬਿਲਚਰ। ਇੱਕ ਇਸ ਪਰਦੇਸੀ ਵੀਰ ਦੇ ਪੈਰ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ ਪੈਰ ਪੂਰੇ ਗਲੇ ਹੋਏ ਨੇ ਥੱਲੇ ਤੇ ਪੈਰਾਂ ਦੇ ਥੱਲੇੋਂ ਸਾਈਡਾਂ ਤੋਂ ਸਾਰਾ ਗਲ ਕੇ ਮਾਸ ਹੈ ਜਿਹੜਾ ਕੀੜੇ ਖਾ ਚੁੱਕੇ ਆ ਤੇ ਇਸ ਪਰਦੇਸੀ ਦੀ ਕੀ ਕਹਾਣੀ ਆ ਕਿਉਂ ਇਨਾਂ ਹਾਲਾਤਾਂ 'ਚ ਪਹੁੰਚਿਆ ਇਹਦੇ ਪਿੱਛੇ ਪਰਿਵਾਰ ਦੇ ਮੈਂਬਰ ਕੌਣ-ਕੌਣ ਆ ਕਿਹੜੇ ਠੇਕੇਦਾਰਾਂ ਨਾਲ ਕੰਮ ਕਰਦਾ ਜਿਵੇਂ ਸੰਜੇ ਠੇਕੇਦਾਰ ਦਾ ਨਾਮ ਦੱਸਦਾ ਛੋਟੀ ਕੋਕਰੀ ਕਹਿੰਦਾ ਮੈਂ ਕੰਮ ਕਰਦਾ ਸੀ ਜਿੱਤਵਾਲ ਕਹਿੰਦਾ ਮੈਂ ਰਹਿੰਦਾ ਸੀ ਹਨਾ ਤੇ ਸਟੇਸ਼ਨ ਤੇ ਹੁਣ ਇਹ ਰੱਬ ਜਾਣਦਾ ਬਾਕੀ ਤੁਹਾਡੀ ਸ਼ੇਅਰ ਕੀਤੀ ਵੀਡੀਓ ਨੇ ਅਗਲੇ ਦਾ ਜਿਹੜੇ ਰਿਹਸਤੇ ਪੜਦਾ ਚੱਕਣਾ ਵਾ ਇਸ ਵੀਰ ਦੀ ਇਹ ਹਾਲਤ ਕਿਉਂ ਹੋਈ ਐ ਇਦਾਂ ਦੀ ਹਨਾ ਇਹਦੇ ਵਾਸਤੇ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰਿਓ ਅਰਦਾਸ ਕਰਿਓ ਇਸ ਪ੍ਰਦੇਸੀ ਵਾਸਤੇ ਵੀ ਇਹ ਵਿਚਾਰਾ ਆਪਣੇ ਬੀਬੀ ਬੱਚਿਆਂ ਤੇ ਕਰ ਪਹੁੰਚ ਸਕੇ ਤੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਦੇਸੀ ਪੰਜਾਬ ਚ ਆਪਦੇ ਚੰਗੇ ਪਵਖ ਲਈ ਆਪਣੇ ਬੱਚਿਆਂ ਦੇ ਪਵਖ ਲਈ ਪਹੁੰਚਦੇ ਨੇ ਮੋਤੀ ਨਗਰ ਕੇ ਬਾਅਦ ਚੰਡੀਗੜ੍ਹ ਰੋਡ ਤੇ ਹਾਂ ਕਿਆ ਵਹਾਂ ਪੇ ਕਿਆ ਹੈ ਤੇਰਾ ਘਰ ਹੈ ਵਾ ਤੂੰ ਮਾ ਕੌਣ ਰਹਤਾ ਹੈ ਤੇਰੀ ਘਰ ਵਾਲੀ ਤੇਰੇ ਘਰ ਵਾਲੀ ਹਾਂ ਮੈਨੂੰ ਐਸੇ ਲੱਗ ਰਿਹਾ ਹੈ ਤੇ ਬੱਚੇ ਵੀ ਤੇਰੇ ਕਹਾਂ ਹੈ ਉਸੇ ਕੇ ਹੈ ਬੱਚੇ ਮਾਰੇ ਨਹੀਂ ਹੈ ਉਸੇ ਕੇ ਸਾਥ ਮੇ ਲੈ ਕੇ ਆਈਏ ਉਹ ਇਹ ਹਮਾਰੇ تھے ਹਮ ਸੱਚੇ ਹਮਾਰੇ ਸੁਜਦੇ ਹੋਏ ਮੈਂ ਤਾਂ ਬੱਚੇ ਬੱਚੀ ਨਾਲ ਕੋਈ ਬਾਤ ਹੋ ਗਿਆ ਕੋਈ ਗਲਤ ਕੰਮ ਮੇ ਕਰ ਲੈਣ ਲੱਗ ਗਈ ਗੰਮ ਮੈਂ تھا ਤਕਸ ਨਾ ਲੜਾਈ ਹੋ ਗਿਆ ਤੁਹਾਡਾ ਨਾਮ ਕਹ ਹੈ ਮੇਰਾ ਪੂਰਾ ਚੰਦਰਸ਼ੇਖਰ ਚੰਦਰਸ਼ੇਖਰ ਨਾਮ ਇਹ ਪਰਦੇਸੀ ਆਪਣਾ ਨਾਮ ਜੀ ਚੰਦਰਸ਼ੇਖਰ ਦੱਸਦਾ ਤੇ ਬਸ ਅਰਦਾਸ ਕਰਿਓ ਇਹ ਠੀਕ ਹੋ ਜੇਵੇ ਤੇ ਇਹ ਆਪਣੇ ਬੱਚਿਆਂ ਚ ਪਹੁੰਚਦਾ ਹੋ ਜੇਵੇ ਇਹ ਆਪਣੇ ਪਰਿਵਾਰ ਚ ਪਹੁੰਚਦਾ ਹੋ ਜੇਵੇ वाहगुरु जी का खालस वागुरु